ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੁਹਾਡਾ ਛੋਟਾ ਵੀਰ Gurpreet Thekedar। ਆਪਣਾ ਵੀਰੇ ਜਿੰਨਾ ਵੀ ਚਿਨਾਈ ਦਾ ਕੰਮ ਸੀ ਸਾਰਾ ਫਾਈਨਲ ਹੋ ਗਿਆ। ਹੁਣ ਜੀ ਆਪਣੀ ਵਾਰੀ ਆ ਗਈ ਪਲਸਤਰ ਦੀ। ਤੇ ਪਲਸਤਰ ਵੀਰੇ ਆਪਣਾ ਅਸੀਂ ਕੱਲ੍ਹ ਸਟਾਰਟ ਕੀਤਾ ਸੀਗਾ। ਪਹਿਲੇ ਦਿਨ ਤਾਂ ਤੁਹਾਨੂੰ ਪਤਾ ਪਲਸਤਰ ਦੀ ਚਾਲ ਬਣਦੀ ਹੁੰਦੀ ਆ ਵੀ ਆ ਥੋੜ੍ਹਾ ਜਿਹਾ ਅਸੀਂ ਆਹ ਸਾਈਡ ਜੀ ਕੱਢੀ ਆ ਤੇ ਆਹ ਕੋਲੇ ਜਿਹੇ ਕੱਢੇ ਜੀ ਇੱਕ ਦੋ, ਤੇ ਇੱਕ ਆਹ ਛੋਟੀ ਜਿਹੀ ਕੰਧ ਕੱਢੀ ਆ ਜੀ। ਤੇ ਆਹ ਚੱਲ ਰਿਹਾ ਗਾਂਹ ਅੱਜ ਦਾ ਕੰਮ ਜੀ। ਇਹ ਸਾਈਡ ਅੱਜ ਕੀਤੀ ਅਸੀਂ ਤੇ ਆਹ ਜਿਹੜੀ ਹੁਣ ਜਾਣੀ ਕਿ ਕੰਪਲੀਟ ਕਰ ਦਾਂਗੇ ਅੱਜ ਕਰਕੇ ਸਾਰਾ। ਹੋਰ ਵੀਰੇ ਆਪਣਾ ਕੰਮ ਤੁਹਾਨੂੰ ਵਧੀਆ ਲੱਗਦਾ, ਲਾਈਕ ਕਮੈਂਟ ਸ਼ੇਅਰ ਕਰੋ ਮੇਰੇ ਭਰਾ। ਜਿੰਨੀ ਸਪੋਰਟ ਹੁੰਦੀ ਆ ਛੋਟੇ ਵੀਰ ਦੀ ਕਰੋ ਵੀਰੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ।